ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਤੇ ਠੰਡ ਤੋਂ ਬਚੇ ਹੋਵੋਗੇ। ਇੱਕ ਬੇਨਤੀ ਕਰ ਰਿਹਾ ਜੀ ਤੁਹਾਨੂੰ, ਰਿਕੁਐਸਟ ਆ ਮੇਰੀ, ਬੇਨਤੀ ਹੋਈ ਆ, ਕਿਉਂਕਿ ਠੰਡ ਬਹੁਤ ਜ਼ਿਆਦਾ ਗਈ ਹੈ ਨਾ। ਆਪਣੇ ਘਰ ਦੀਆਂ ਛੱਤਾਂ ਤੇ, ਕੋਠੇ ਤੇ ਕਹਿੰਦੇ ਨਾਰਮਲ ਪੰਜਾਬੀ ਚ ਆਪਾਂ, ਪੰਛੀਆਂ ਵਾਸਤੇ ਨਾ ਜਿਵੇਂ ਮਤਲਬ ਕਣਕ ਵਗੈਰਾ ਹੁੰਦੀ ਆ, ਚੌਲ ਜਾਂ ਕੁਝ ਵੀ ਮਿਲਦਾ ਨਾ, ਤਿਲ ਚੌਲੀ, ਚੌਲ ਹੁੰਦੇ ਆ ਸੌਰੀ, ਟੁੱਟੇ ਹੋਏ, ਜਾਂ ਬਾਜਰਾ ਹੁੰਦਾ ਹਨਾ, ਮੱਕੀ ਦੇ ਦਾਣੇ ਹੁੰਦੇ ਆ, ਉਹ ਪਾ ਦਿਆ ਕਰੋ ਤਾਂ ਕਿ ਪੰਛੀਆਂ ਵਿਚਾਰਿਆਂ ਨੂੰ ਵੀ ਖਾਣ ਵਾਸਤੇ ਚਾਹੀਦਾ। ਚਲੋ ਆਪਾਂ ਨੂੰ ਤਾਂ ਪਰਮਾਤਮਾ ਨੇ ਹੱਥ ਦਿੱਤੇ ਆ ਖਾਣ ਪੀਣ ਵਾਸਤੇ, ਆਪਾਂ ਕਮਾ ਲੈਂਦੇ ਹਾਂ ਹਨਾ, ਤੇ ਉਹਨਾਂ ਕੋਲੇ ਤਾਂ ਸਿਰਫ ਆਪਾਂ ਹੀ ਸਾਧਨ ਹੁੰਦੇ ਆ ਜੀ। ਤੇ ਰਿਕੁਐਸਟ ਆ ਵੀ ਉਹਨਾਂ ਵਾਸਤੇ ਪਾਣੀ ਤੇ ਖਾਣ ਪੀਣ ਲਈ ਕੁਛ ਸਮਾਨ ਪਾ ਦਿਆ ਕਰੋ। ਅਗਰ ਤੁਸੀਂ ਕਿਸੇ ਦਾ ਭਲਾ ਕਰੋਗੇ, ਬੇਜ਼ਬਾਨ ਜਿਹੜੇ ਜਾਨਵਰਾਂ ਦਾ ਭਲਾ ਕਰੋਗੇ, ਤਾਂ ਰੱਬ ਤੁਹਾਡਾ ਜ਼ਰੂਰ ਹੀ ਭਲਾ ਕਰੂਗਾ, ਤੁਹਾਡੀ ਸੁਣੂਗਾ। ਅੱਛਾ, ਹੁਣ ਆਉਣੇ ਆਪਣੀ ਵੀਡੀਓ ਤੇ। ਅਗਰ ਤੁਸੀਂ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਕਰ ਲਿਓ। ਵੀਡੀਓ ਸੋਹਣੀ ਜ਼ਰੂਰ ਲੱਗੂਗੀ, ਲਾਈਕ ਕਰ ਦਿਓ, ਵੀਡੀਓ ਸ਼ੇਅਰ ਕਰਿਆ ਕਰੋ, ਵੀਡੀਓ ਸ਼ੇਅਰ ਕਰੋ, ਜਿੰਨੀ ਸ਼ੇਅਰ ਕਰੋਗੇ ਤੁਹਾਡੇ ਵਾਸਤੇ ਫਾਇਦਾ। ਅੱਛਾ, ਇਹ ਵੀਡੀਓ ਦੇ ਵਿੱਚ ਨਾ ਮੈਂ ਆਨਲਾਈਨ ਵਾਲਿਆਂ ਵਾਸਤੇ ਬਹੁਤ ਘੈਂਟ ਸਰਪ੍ਰਾਈਜ਼ ਆਨਲਾਈਨ ਵਾਲਿਆਂ ਵਾਸਤੇ ਆ, ਆਫਲਾਈਨ ਤਾਂ ਚਲੋ ਹੈਗੀ ਹੈਗਾ, ਆਪਾਂ ਚੱਲਦੇ ਚੱਲਦੇ ਆ। ਆਨਲਾਈਨ ਵਾਲਿਆਂ ਵਾਸਤੇ ਇਹ ਚੀਜ਼ ਸਰਪ੍ਰਾਈਜ਼ ਆ। ਮੇਰੇ ਕੋਲੇ ਇੱਕ ਇਹ ਦੇਖ ਲਓ, ਬ੍ਰਾਂਡ ਆ ਜੀ, ਬ੍ਰਾਂਡ ਆ। ਮੈਂ ਇੱਕ ਵਾਰੀ ਨਾਮ ਲੈ ਦੂੰ ਕਿ ਬਾਹਲਾ ਨਾਮ ਲੈਣਾ ਸਾਨੂੰ ਫਿਰ ਬਾਅਦ ਚ ਪ੍ਰੋਬਲਮ ਹੁੰਦੀ ਆ। ਬ੍ਰਾਂਡ ਦਾ ਮਾਲ ਆ ਜੀ, ਕੰਨੀ ਤੇ ਮੋਹਰ ਹੋਊਗੀ, ਉਦਾਂ ਮੋਹਰ ਆ। ਏਕੇ ਦਾ ਬ੍ਰਾਂਡ ਆ ਜੀ, ਏਕੇ ਟੈਕਸ ਕਹਿੰਦੇ ਹੁੰਦੇ ਆ ਇਹਨੂੰ। ਇਹਨੂੰ ਨਾ ਕਈ ਨਾਮਾਂ ਨਾਲ ਜਾਣਿਆ ਜਾਂਦਾ, ਇਹਨੂੰ ਅਲਪਾਈਨ ਵੀ ਕਹਿੰਦੇ ਹੁੰਦੇ ਆ, ਇਹਨੂੰ ਲੇਲਣ ਵੀ ਕਹਿੰਦੇ, ਇਹਨੂੰ ਬੋਲਣ ਵੀ ਕਹਿੰਦੇ ਆ। ਮਤਲਬ ਇਹ ਕੱਪੜਾ ਦਰਮਿਆਨੀ ਰੁੱਤ 'ਚ ਪੈਂਦਾ ਹੁੰਦਾ ਜੀ। ਜਿਵੇਂ ਹੁਣ ਮੰਨ ਲਓ ਆ 15 ਤੋਂ 20 ਦਿਨਾਂ ਬਾਅਦ ਜਿਹੜਾ ਸੀਜ਼ਨ ਆਊਗਾ, ਉਹ ਰੁੱਤਾਂ ਦੇ ਵਿੱਚ ਇਹ ਜਦੋਂ ਧੁੱਪਾਂ ਲੱਗਣ ਲੱਗ ਗਈਆਂ ਨਾ, ਉਹਨਾਂ ਰੁੱਤਾਂ ਦੇ ਵਿੱਚ ਵਿੱਚ ਤੁਸੀਂ ਪਾ ਸਕਦੇ ਹੋ। ਕੱਪੜੇ ਦੀ ਮੇਰੀ ਫੁੱਲ ਗਾਰੰਟੀ ਆ, ਰੰਗ ਬੁਰ ਦੀ ਫੁੱਲ ਗਾਰੰਟੀ ਆ, ਬੁਰ ਨਹੀਂ ਆਉਂਦਾ ਜੀ, ਰੰਗ ਨਹੀਂ ਫਿੱਟਦਾ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਨੇਗੇ। ਅੱਛਾ, ਬਾਜ਼ਾਰ 'ਚ ਵਿਕਦਾ ਇਹ ਸੂਟ 1000 ਰੁਪਏ ਦਾ ਜੀ, 1000 1200 ਰੁਪਏ ਦਾ ਰੇਟ ਹੈ ਜੀ ਬਾਜ਼ਾਰ 'ਚ, ਮੈਂ ਗਾਰੰਟੀ ਦਿੰਦਾ ਆਹ ਸੂਟ ਦਾ। ਆਪਣਾ ਪ੍ਰਾਈਸ ਬਹੁਤ ਘੈਂਟ ਹੋਊਗਾ। ਪਹਿਲਾਂ ਤਾਂ ਮੈਂ ਤੁਹਾਨੂੰ ਸਾਰੇ ਦਿਖਾ ਦੇਣਾ। ਅਗਰ ਤੁਸੀਂ ਆਨਲਾਈਨ ਆਰਡਰ ਕਰਨਾ ਹੋਊਗਾ, ਆਨਲਾਈਨ ਆਰਡਰ ਕਰ ਸਕਦੇ ਹੋ ਜੀ। ਆਨਲਾਈਨ ਵਾਲਿਆਂ ਵਾਸਤੇ ਇਹ ਸੂਟ ਦੇ ਉੱਤੇ ਆਪਾਂ ਸ਼ਿਪਿੰਗ ਨਹੀਂ ਲੈਂਦੇ ਹੈਗੇ, ਬਸ ਇੰਨਾ ਫਾਇਦਾ ਕਰਤਾ ਤੁਹਾਡਾ, ਇਹ ਤੇ ਸ਼ਿਪਿੰਗ ਫ੍ਰੀ ਆ। ਜਿੰਨੇ ਸੂਟ ਮਰਜ਼ੀ ਮੰਗਾ ਲਓ ਜੀ, ਜਿਹੜੀ ਕਾਸਟ ਮੈਂ ਤੁਹਾਨੂੰ ਦੱਸੂਗਾ ਉਸੇ ਕਾਸਟ ਦੇ ਵਿੱਚ ਹੀ ਸੂਟ ਵੇਚਾਂਗੇ। ਰੰਗ ਡਿਜ਼ਾਈਨ ਸਿਲੈਕਟ ਕਰ ਲਿਓ, ਜਿਹੜਾ ਵੀ ਤੁਹਾਨੂੰ ਲੱਗਦਾ ਸਾਨੂੰ ਫੋਟੋ ਬੈਕ ਕਰ ਦਿਓ ਜੀ, ਫਿਰ ਤੁਹਾਨੂੰ ਸੂਟ ਅਸੀਂ ਭੇਜ ਦਾਂਗੇ। ਅਗਰ ਤੁਸੀਂ ਦੁਕਾਨ ਤੋਂ ਆ ਕੇ ਲੈਣਾ ਤਾਂ ਦੁਕਾਨ ਤੋਂ ਆ ਕੇ ਲੈ ਲਓ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ, ਕਿੰਨਾ ਪਿਆਰਾ ਡਿਜ਼ਾਈਨ ਆ ਜੀ। ਇਹ ਅਸਲ 'ਚ ਜਿਹੜੇ ਬ੍ਰਾਂਡਡ ਸੂਟ ਹੁੰਦੇ ਆ ਨਾ, ਇਹਨਾਂ ਦੇ ਡਿਜ਼ਾਈਨ ਹੀ ਸੋਹਣੇ ਹੁੰਦੇ ਆ ਜੀ, ਕਿਉਂਕਿ ਬਹੁਤ ਜਿਹੜੇ ਡਿਜ਼ਾਈਨਰ ਹੁੰਦੇ ਆ ਉਹਨਾਂ ਦੀ ਬਹੁਤ ਜ਼ਿਆਦਾ ਤਨਖਾਹ ਹੁੰਦੀ ਆ। ਆਹ ਦੇਖੋ, ਏਕੇ ਦਾ ਸੂਟ ਆ ਜੀ, ਮੋਹਰ ਲੱਗੀ ਹੋਊਗੀ, ਨਿਸ਼ਾਨੀ ਵਾਲੀ ਗਾਰੰਟੀ ਹੈ ਜੀ। ਡਿਜ਼ਾਈਨ ਆ ਮਤਲਬ ਉਹਦਾ, ਸੌਰੀ, ਬ੍ਰਾਂਡਡ ਸੂਟ ਆ ਜੀ, ਹਨਾ। ਤਿੰਨ ਡਿਜ਼ਾਈਨ ਮੈਂ ਤੁਹਾਨੂੰ ਦਿਖਾਤੇ। ਇਹ ਨਾ ਸੋਲੋ 'ਚ ਆਪਣੇ ਕੋਲ ਆਇਆ ਸੀਗਾ, ਇਹ ਵੀ ਸ਼ਾਇਦ ਡਿਜ਼ਾਈਨਰ 'ਚ ਰੰਗ ਤਾਂ ਹੋਣੇ ਨਹੀਂ ਆ, ਸੋਲੋ 'ਚ ਆਇਆ ਸੀਗਾ। ਮੈਂ ਤੁਹਾਨੂੰ ਡਿਜ਼ਾਈਨ ਸਾਰੇ ਦਿਖਾ ਦੇਣਾ ਇੱਕ ਵਾਰੀ ਖੋਲ ਕੇ, ਕਿਉਂਕਿ ਬਾਅਦ 'ਚ ਸਾਨੂੰ ਫੋਟੋਆਂ ਸੈਂਡ ਕਰਨੀਆਂ ਬਹੁਤ ਔਖੀਆਂ ਹੁੰਦੀਆਂ ਨੇ, ਹਨਾ। ਜਲਦੀ ਤੋਂ ਜਲਦੀ ਆ ਜਾਓ, ਦੁਕਾਨ ਤੇ ਲੈਣਾ ਦੁਕਾਨ ਤੇ ਆ ਜਾਓ, ਅਗਰ ਨਹੀਂ ਆ ਸਕਦੇ ਤਾਂ ਆਪਣੀ ਆਨਲਾਈਨ ਬੁੱਕ ਕਰਵਾ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਦਿੰਦੇ ਜੀ, ਪੈਸੇ ਪਹਿਲਾਂ ਦੇਣੇ ਪੈਣਗੇ, ਉਸ ਤੋਂ ਬਾਅਦ ਸੂਟ ਇਹ ਤੁਹਾਨੂੰ ਭੇਜ ਦਾਂਗੇ ਜੀ। Nangal Cloth House ਆਪਣੀ ਦੁਕਾਨ ਦਾ ਨਾਮ ਹੈ ਜੀ। ਦੁਕਾਨ ਹੈਗੀ ਆ ਮਹਿਲ ਕਲਾਂ, ਬਰਨਾਲੇ ਜ਼ਿਲ੍ਹੇ ਦੇ ਵਿੱਚ।
ਜਦੋਂ ਮਰਜ਼ੀ ਆ ਜਾਓ ਜੀ। ਅਗਰ ਨਹੀਂ ਪਤਾ ਲੱਗਦਾ ਤਾਂ ਸਾਨੂੰ WhatsApp ਤੇ ਮੈਸੇਜ ਕਰ। ਨੰਬਰ ਹੈਗਾ ਜੀ ਆਪਣਾ 9494316000। ਦੇਖ ਲਓ ਜੀ, ਸਾਰੇ ਬਰੈਂਡਡ ਸੂਟ ਨੇ, ਬ੍ਰਾਂਡ ਦੇ ਆ, ਕੋਈ ਲੋਕਲ ਨਹੀਂ ਹੈਗਾ। ਬਹੁਤ ਹੀ ਸੋਹਣੇ ਡਿਜ਼ਾਈਨ ਨੇ। ਅਗਰ ਜਿਹੜਾ ਵੀ ਤੁਹਾਨੂੰ ਪਸੰਦ ਲੱਗਦਾ, ਜਲਦੀ ਤੋਂ ਜਲਦੀ ਮੰਗਵਾ ਲਓ ਜੀ। ਮੈਨੂੰ ਪਤਾ ਇਹ ਵੀ ਜਲਦੀ ਉੱਡ ਜਾਣੇ ਆ, ਹਨਾ। Nangal Cloth House ਮਹਿਲ ਕਲਾਂ ਆਪਣੀ ਦੁਕਾਨ ਦਾ ਨਾਮ ਹੈ ਜੀ। ਜਦੋਂ ਮਰਜ਼ੀ ਆ ਜਾਓ। ਅਗਰ ਨਹੀਂ ਆ ਸਕਦੇ, ਦੂਰੋਂ ਵੀਡੀਓ ਦੇਖਦੇ ਹੋ, ਤਾਂ ਤੁਹਾਨੂੰ ਕੋਰੀਅਰ ਵੀ ਕਰਵਾ ਦਾਂਗੇ ਜੀ। ਕੋਰੀਅਰ ਤੇ ਸ਼ਿਪਿੰਗ ਫ੍ਰੀ ਕਰਤੀ ਜੀ ਆਪਾਂ। 400 ਰੁਪਏ ਦਾ ਸੂਟ ਵੇਚਣਾ ਜੀ ਆਪਾਂ ਇਹ, ਬਾਜ਼ਾਰ 'ਚ 1000 ਰੁਪਏ ਦਾ ਵਿਕਦਾ। ਸੂਟ ਦਾ ਰੇਟ ਆ ਸਿਰਫ 400 ਰੁਪਏ ਆ। ਦੁਕਾਨ ਤੇ ਵੀ 400 ਰੁਪਏ ਦਾ, ਅਗਰ ਤੁਸੀਂ ਦੂਰੋਂ ਵੀਡੀਓ ਦੇਖਦੇ, ਨਹੀਂ ਆ ਸਕਦੇ, ਫਿਰ ਵੀ 400 ਰੁਪਏ ਦਾ। Nangal Cloth House ਮਹਿਲ ਕਲਾਂ ਆ ਜਾਓ ਜੀ। ਨਹੀਂ ਆ ਸਕਦੇ ਤਾਂ ਕੋਰੀਅਰ ਤੇ ਬੁੱਕ ਕਰਵਾ ਲਓ, ਭੇਜ ਦਾਂਗੇ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪਹਿਲਾਂ ਦੱਸ ਰਹੇ ਹਾਂ। ਪੈਸੇ ਤੁਹਾਨੂੰ ਪਹਿਲਾਂ ਦੇਣੇ ਪੈਣਗੇ, ਆਪਣਾ ਐਡਰੈਸ ਦਿਓ ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਸੂਟ ਤੁਹਾਡੇ ਘਰੇ ਮਿਲ ਜਾਊਗਾ। ਬਰੈਂਡਡ ਸੂਟ ਹੈ ਜੀ, ਗਰੰਟੀ ਆ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ। ਜਲਦੀ ਜਲਦੀ ਆ ਜਾਓ ਜੀ, ਫਾਇਦਾ ਉਠਾ ਲਓ ਇਹ ਮੌਕੇ ਦਾ। ਆਪਾਂ ਵੈਸੇ ਸਸਤੇ ਤੋਂ ਸਸਤਾ ਸੂਟ ਵੇਚ ਕੇ ਰਾਜੀ ਆ, ਹਨਾ। ਜਲਦੀ ਜਲਦੀ ਆ ਜਾਓ, ਜਿੰਨੀ ਜਲਦੀ ਹੋ ਸਕਦੇ ਉਨੀ ਜਲਦੀ ਸੂਟ ਤੁਹਾਨੂੰ ਮਿਲ ਜੂਗਾ। ਮੈਨੂੰ ਪਤਾ ਵੀ ਹਫ਼ਤੇ ਵਿੱਚ ਮਾਲ ਮਾਲ ਵਿਕ ਜਾਣਾ ਇਹ, ਬਾਬੇ ਦੀ ਕਿਰਪਾ ਨਾਲ। ਚਲੋ ਆਪਣੇ ਕੋਲੇ ਗਾਹਕ ਵਧੀਆ ਜੁੜਿਆ ਹੋਇਆ, ਹਨਾ। ਥੋਕ ਦਾ ਵੀ ਆਪਣਾ ਕੰਮ ਹੈ ਜੀ, ਮੈਂ ਪਹਿਲਾਂ ਦੱਸ ਰਿਹਾ, ਅਗਰ ਤੁਸੀਂ ਥੋਕ ਵਾਸਤੇ ਕੱਪੜਾ ਲੈਣਾ ਤਾਂ ਥੋਕ ਦਾ ਵੀ ਹੈਗਾ ਜੀ ਆਪਣਾ ਕੰਮ। ਤੁਹਾਨੂੰ ਇੰਨਾ ਕੁ ਸਸਤਾ ਦੇ ਦੂੰਗਾ ਕਿ ਬਾਜ਼ਾਰ 'ਚ ਵੀ ਨਹੀਂ ਓਨਾ ਸਸਤਾ ਮਿਲਦਾ। ਦੇਖੋ ਕਿੰਨੇ ਪਿਆਰੇ ਡਿਜ਼ਾਈਨ ਨੇ। ਸੂਟ ਕਹਿੰਦਾ ਸਿਰਫ 400 ਰੁਪਏ ਦਾ, 400 ਰੁਪਏ ਦਾ ਮਿਲੂਗਾ ਜੀ। Nangal Cloth House ਮਹਿਲ ਕਲਾਂ ਆਪਣੀ ਦੁਕਾਨ ਦਾ ਨਾਮ ਹੈ ਜੀ। ਆਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ, ਡਾਰਕ ਗ੍ਰੇ ਕਲਰ 'ਚ ਬਹੁਤ ਹੀ ਸੋਹਣਾ ਸੂਟ ਆ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ ਤੇ ਸੂਟ ਦੇਖੋ ਕਿੰਨਾ ਸੋਹਣਾ। ਜਲਦੀ ਜਲਦੀ ਆ ਜਾਓ ਜੀ, ਜਿੰਨੀ ਜਲਦੀ ਆ ਸਕਦੇ ਉਨੀ ਜਲਦੀ ਆ ਜਾਓ ਜੀ। ਮਾਲ ਨਿਬੜ ਜਾਣਾ, ਇੰਨੇ ਦਾ ਤੁਹਾਨੂੰ ਕੋਈ ਵੀ ਦਿੰਦਾ। ਬਾਜ਼ਾਰ 'ਚ ਸੂਟ 1000 ਕੁ ਰੁਪਏ ਦਾ ਵਿਕਦਾ ਜੀ ਇਹ। 1000 ਰੁਪਏ ਮੰਗ ਕੇ ਅਗਲਾ ਚਲੋ 100, 150 ਰੁਪਏ ਘੱਟ ਕਰ ਲੈਂਦਾ, ਹਨਾ, ਉਹ ਵੀ ਰੋ ਪੁੱਟ ਕੇ। ਪਰ ਆਪਾਂ ਦੇਣਾ ਸਿਰਫ 400 ਰੁਪਏ ਦਾ, ਸਿਰਫ ਹੀ 400 ਰੁਪਏ ਦਾ। ਆ ਜਾਓ, ਜਿੰਨੀ ਜਲਦੀ ਆ ਸਕਦੇ ਉਨੀ ਜਲਦੀ ਆ ਜਾਓ ਜੀ। ਮਾਲ ਫਿਰ ਖਤਮ ਹੋ ਗਿਆ, ਬਾਅਦ ਚ ਮਿਲਦਾ ਨਹੀਂ ਹੈਗਾ। ਜੇ 15-20 ਦਿਨਾਂ ਬਾਅਦ ਤੁਸੀਂ ਪੁੱਛੋਗੇ ਫੋਨ ਕਰਕੇ ਵੀਡੀਓ ਤੋਂ ਬਾਅਦ, ਫਿਰ ਮੁਸ਼ਕਲ ਆ ਜੀ, ਮੈਨੂੰ ਨਹੀਂ ਲੱਗਦਾ ਫਿਰ ਮਿਲ ਜੂਗਾ। ਆ ਜਾਓ, ਜਲਦੀ ਤੋਂ ਜਲਦੀ ਆ ਜਾਓ ਜੀ, ਬਹੁਤ ਫਾਇਦਾ ਕਰਦੇ ਤੁਹਾਡਾ। ਅਗਰ ਤੁਸੀਂ ਵਿਆਹ ਸ਼ਾਦੀ ਵਾਸਤੇ ਕੋਈ ਕੱਪੜਾ ਲੈਣਾ ਨਾ, ਕੋਈ ਪ੍ਰੋਗਰਾਮ ਰੱਖਿਆ ਹੋਇਆ, ਇੱਕ ਵਾਰੀ ਇਨਕੁਆਇਰੀ ਕਰ ਲਓ, ਦੁਕਾਨ ਤੇ ਆ ਜਾਓ ਜਾਂ ਫੋਨ ਤੇ ਇਨਕੁਆਇਰੀ ਕਰ ਲਓ, ਓਨਾ ਕੁ ਸਸਤਾ ਦੇ ਦੂੰਗਾ, ਤੁਹਾਡਾ ਅੱਧੋ ਅੱਧੀ ਦਾ ਫਰਕ ਪੈ ਜਾਊਗਾ ਜੀ, ਇੰਨਾ ਗਰੰਟੀ ਦਿੰਦਾ ਮੈਂ, ਕਿਉਂਕਿ ਆਪਣੇ ਰੇਟ ਬਹੁਤ ਹੀ ਵਾਜਬ ਰੱਖੇ ਹੁੰਦੇ ਆ। ਆਪਾਂ ਬਹੁਤ ਹੀ ਘੱਟ ਮਾਰਜਨ ਦੇ ਉੱਤੇ ਆਪਣੀ ਦੁਕਾਨਦਾਰੀ ਹੈ ਜੀ। ਲਓ ਜੀ, Nangal Cloth House ਮਹਿਲ ਕਲਾਂ ਆਪਣੀ ਦੁਕਾਨ ਦਾ ਨਾਮ ਹੈ ਜੀ। ਦੁਕਾਨ ਆਪਣੀ ਹੈਗੀ ਆ ਬਰਨਾਲੇ ਜ਼ਿਲ੍ਹੇ 'ਚ, ਮਹਿਲ ਕਲਾਂ ਪਿੰਡ ਦਾ ਨਾਮ ਹੈ ਜੀ। ਜਲਦੀ ਤੋਂ ਜਲਦੀ ਆ ਜਾਓ ਜੀ, ਬਹੁਤ ਹੀ ਪਿਆਰੇ ਸੂਟ ਆ। ਸੂਟ ਦਾ ਰੇਟ ਆ ਸਿਰਫ 400 ਰੁਪਏ ਆ, ਇਹ ਤੇ ਸ਼ਿਪਿੰਗ ਫ੍ਰੀ ਆ ਜੀ। ਆਨਲਾਈਨ ਲੈਣਾ ਤਾਂ ਵੀ 400 ਰੁਪਏ ਦਾ, ਆਫਲਾਈਨ ਲੈਣਾ ਤਾਂ ਵੀ 400 ਰੁਪਏ ਦਾ। ਜਿੰਨੀ ਜਲਦੀ ਮੰਗਾਉਣਾ ਸੂਟ ਮੰਗਵਾ ਲਓ, ਪੈਸੇ ਪਾਓ ਤੇ ਆਪਣਾ ਸੂਟ ਲੈ ਜਾਓ, ਜਾਂ ਸੂਟ ਕੋਰੀਅਰ ਕਰਵਾ ਦਾਂਗੇ। ਜਲਦੀ ਮਿਲਦਾ ਹੋਰ ਨਵੀਂ ਵੀਡੀਓ 'ਚ ਸੋਹਣੇ ਸੋਹਣੇ ਸੂਟਾਂ ਨਾਲ। ਸਤਿ ਸ਼੍ਰੀ ਅਕਾਲ ਜੀ।